ਪੰਜਾਬ ਪੁਲਿਸ ਨੂੰ, ਇਹਨਾਂ ਨੂੰ ਖ਼ਾਕੀ ਪੱਗਾਂ ਦੀ ਥਾਂ ਝਾੜੂ ਵਾਲਿਆਂ ਵਾਲੀ ਪੀਲੀ ਪੱਗ ਬੰਨਣੀ ਚਾਹੀਦੀ ਹੈ।
ਸਰ, ਮੈਂ ਸਰ
ਜਮਾ ਬੇੜਾ ਗਰਕ ਗਿਆ ਯਾਰ। ਆ ਐਸਪੀਡੀ ਮੈਨੂੰ ਕਹਿੰਦੇ ਮੈਨੂੰ ਡੀਐਸਪੀ ਲਵਾ ਦੇ, ਜਦੋਂ ਡੀਐਸਪੀ ਹੁੰਦਾ ਸੀ ਮੈਂ ਲਵਾਇਆ। ਆ ਜਿਹੜਾ ਜਸਪਾਲ ਢਿੱਲੋਂ ਮੈਂ ਲਵਾਈ ਰੱਖਿਆ। ਆ ਪਿੱਛੇ ਚਮੇਲੀ ਸਾਹਿਬ ਖੜੇ ਆ। ਸਾਡਾ ਕੈਪਟਨ ਅਮਰਿੰਦਰ ਸਿੰਘ ਕਵੇ ਕਿ ਚਮੇਲੀ ਗੁਲਦਸਤੇ 'ਚ ਪਾ ਕੇ ਲੈ ਜਾਊਂਗਾ ਮੈਂ, ਠੀਕ ਹੈ, ਅਕਾਲੀ ਦਲ ਦਾ ਬੰਦਾ। ਮੈਂ ਕਿਹਾ ਭਰਾ ਹੈ ਮੇਰਾ, ਮੈਂ ਇਹਨੂੰ ਮਖੂ ਲਵਾਇਆ, ਪੁੱਛੋ ਮਗਰ। ਉਹ ਯਾਰ ਇੰਨਾ ਧੋਖਾ ਸਾਡੇ ਨਾਲ, ਸਾਡੇ ਨਾਲ ਇੰਨਾ ਧੋਖਾ।
ਸਰ ਤੁਸੀਂ ਸਾਰੇ ਇੱਥੇ ਬੈਠੇ, ਕੱਲੀ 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 ਫਾਈਲ ਸੈੱਟ ਹੋਏਗੀ, ਕੱਲੀ ਕੱਲੀ।
ਮੇਰੇ 35 ਬੰਦੇ ਆਏ ਅੰਦਰ, ਤੁਸੀਂ 35 ਬੰਦਿਆਂ ਚੋਂ ਤਹਿਸੀਲਦਾਰ ਸਾਹਿਬ ਜ਼ਿੰਮੇਵਾਰ ਹੋ।
ਸਰ
ਇੱਕ ਵੀਡੀਓ ਵਿਖਾ ਦਿਓ ਮੇਰੇ ਬੰਦੇ ਦੀ, ਇੱਕ ਵੀਡੀਓ ਮੇਰੇ ਬੰਦੇ ਦੀ, ਮੇਰੇ ਕੈਂਡੀਡੇਟ ਦੀ ਗੱਲ ਨਹੀਂ ਬੜੀ, ਕਿਸੇ ਨੂੰ ਟੋਕਨ ਦਿੱਤਾ ਹੋਵੇ।
ਮੈਂ ਸਰ ਹਰਪ੍ਰੀਤ, ਹਰਪ੍ਰੀਤ, ਮੈਂ ਸਰ ਨੂੰ ਇਹ ਪ੍ਰੋਵਾਈਡ ਕਰਾ ਦੇਣਾ ਸਰ।
ਮੇਰੇ ਇੱਕ ਬੰਦੇ ਦੀ ਵੀਡੀਓ ਵਿਖਾ ਦਿਓ। ਇੱਕ ਮਿੰਟ ਯਾਰ, ਤੈਨੂੰ ਜ਼ਿਆਦਾ ਪਤਾ, ਤੈਨੂੰ ਟੋਕਨ ਮਿਲਿਆ?
ਬਾਕੀ ਸਰ
ਨਹੀਂ, ਇੱਕ ਟੋਕਨ ਦੀ ਗਿਣਤੀ ਕਰਕੇ
ਤੈਨੂੰ ਟੋਕਨ ਮਿਲਿਆ?
ਚੁੱਪ ਕਰੋ ਯਾਰ, ਕਾਹਤੋਂ?
ਮਿਲਿਆ ਸਰ ਟੋਕਨ, ਟੋਕਨ ਮੈਂ ਆਪ ਲਵਾ ਕੇ ਦੇ ਕੇ ਆਇਆ ਸਰ।
ਦੱਸੇ ਲਿਆਓ ਵੀਡੀਓ ਵਿਖਾਓ।
ਜਿਹੜੇ ਆਪਾਂ ਟੋਕਨ ਜਿਹੜੇ ਵੰਡੇ ਸੀ, ਉਹਦੀ ਵੀਡੀਓਗ੍ਰਾਫੀ ਕਿੱਥੇ ਹੈ? ਕੈਮਰੇ ਵਾਲਾ ਕਿੱਥੇ ਹੈ? ਕਿੱਥੇ ਹੈ ਕੈਮਰੇ ਵਾਲਾ? ਨਹੀਂ ਆ।
ਜਦੋਂ ਮੈਂ ਗੱਲ ਕਰਦਾ
ਇੱਕ ਕਾਪੀ ਇੱਕ ਉਹਦੇ ਕੋਲ WhatsApp ਕਰਾਓ ਯਾਰ।
ਉਦੋਂ ਅੰਦਰ ਸੀ, ਉਦੋਂ ਕਿਉਂ ਨਾ ਬੋਲਿਆ?
ਸਰ, ਮੈਂ ਸਰ ਨੂੰ WhatsApp ਕਰ ਦੇਣਾ ਸਰ, ਮੈਂ ਮੰਗਾ ਲਈ ਸਰ।
WhatsApp ਨਹੀਂ ਤੇ ਖੜ ਕੇ ਗੱਲ ਕਰਕੇ ਜਾਓ, ਜ਼ਿੰਮੇਵਾਰ ਬੰਦੇ ਹੋ ਤੁਸੀਂ।
ਹਾਂ, ਮੈਂ ਸਰ ਇੱਥੇ ਹੀ ਹਾਂ ਸਰ। ਸਰ, ਮੇਰੀ ਇੱਕ ਰਿਕੁਐਸਟ ਹੈ।
ਤੁਹਾਡਾ ਐਸਡੀਐਮ ਮੈਨੂੰ ਇਹ ਗੱਲ ਕਹਿੰਦਾ, ਮੈਂ ਆਰਓ ਨਹੀਂਗਾ। ਇਹਨੂੰ ਕਹੇ ਐਸਡੀਐਮ ਤੋਂ ਇੱਥੋਂ ਅਸਤੀਫਾ ਦੇ ਦੇ। ਐਸਡੀਐਮ ਲੱਗਣ ਦਾ ਜ਼ਿਆਦਾ ਸ਼ੌਂਕ ਆ ਜਿਹਨੂੰ ਇਹ ਨਹੀਂ ਪਤਾ ਮੈਨੇਜਮੈਂਟ ਕਿਵੇਂ ਚਲਾਉਣੀ ਆ।
ਮੇਰੀ ਸਰ ਕੱਲ ਲਾਸਟ ਡੇ ਨੋਮੀਨੇਸ਼ਨ ਦਾ ਹੈਗਾ। ਰੈਸਟ ਅਸ਼ੋਰਡ, ਰੈਸਟ ਅਸ਼ੋਰਡ ਸਰ, ਇਹ ਤੇ ਫਿਰ ਆਪਾਂ ਤੁਹਾਡਾ ਆਪਦਾ ਹਲਕਾ ਹੈ ਸਰ।
ਬਿਲਕੁਲ ਨਹੀਂ ਵੀਰੇ, ਇੱਥੇ ਬੈਠਾ, ਇੱਥੇ ਬੈਠਾ। ਮਾਨਯੋਗ ਹਾਈ ਕੋਰਟ ਦਾ ਧੰਨਵਾਦ ਕਰਦਾ, ਹਾਈ ਕੋਰਟ ਦਾ ਧੰਨਵਾਦ ਕਰਦਾ।
ਬਿਲਕੁਲ
ਅਸੀਂ ਕੋਈ ਅੰਦਰ ਨਹੀਂ ਬੈਠੇਗੇ, ਕਿਸੇ ਦਫ਼ਤਰ 'ਚ ਬੈਠੇ ਆ ਤਾਂ ਦੱਸ ਦਿਓ, ਵਿਖਾਓ ਵੀ ਮੁੰਡਿਓ ਵੀਡੀਓ ਰਾਹੀਂ। ਬਾਹਰ ਬੈਠੇ ਆ ਖੁੱਲੇ ਆਸਮਾਨ 'ਚ, ਔਰ ਖੁੱਲੇ ਆਸਮਾਨ 'ਚ ਬੈਠੇ ਆ, ਔਰ ਇਹ ਤੁਹਾਡੇ ਭਾਈ ਬੈਠੇ ਆ, ਉਹਨਾਂ ਪੁਲਿਸ ਅਫਸਰਾਂ ਦੇ ਭਾਈ ਬੈਠੇ ਆ ਜਿਹੜੇ ਰਾਜਪੂਤ ਬਣ ਕੇ ਕੰਮ ਕਰਦੇ ਆ।
ਸਰ। ਸਰ, ਮੇਰੀ ਰਿਕੁਐਸਟ ਹੈ
ਜਿਹੜਾ ਚੰਗਾ ਬੰਦਾ ਨਾ ਜਿਹਨੂੰ ਮੈਂ ਲਵਾਇਆ, ਉਹ ਦੂਜੀ ਵਾਰ ਆਉਂਦਾ ਨਹੀਂ।
ਐਮਸੀਸੀ ਦੀ।
ਉਹ ਕਹਿੰਦਾ ਬਾਈ ਉਹਦਾ ਡੀਐਸਪੀ ਦਾ ਫੋਨ ਆਇਆ, ਅੱਜ ਉਹ ਡੀਐਸਪੀ ਬਣਿਆ। ਉਹ ਕਹਿੰਦਾ ਬਾਈ ਇਹਨਾਂ ਨੂੰ ਲੱਗਣਾ ਨਹੀਂ ਸੀ ਚਾਹੀਦਾ। ਠੀਕ ਹੈ, ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਕੋਈ ਨਹੀਂ, ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ। ਆ ਟੱਪ ਗਿਆ ਸਮਾਂ ਇਹਨਾਂ ਦਾ, ਟੱਪ ਗਿਆ, ਪਰ ਯਾਰ ਦੇ 5 ਸਾਲ ਆ, ਆ ਵੀ ਸਾਲ ਮੇਰਾ, 6 ਸਾਲ ਔਖੇ ਹੋ ਜਾਣੇ ਆ ਟੱਪਣੇ।
ਹਾਂਜੀ ਹੈਲੋ, ਹਾਂਜੀ ਹਾਂਜੀ, ਮੈਨੂੰ ਭੇਜ ਦਿਓ ਜਰਾ ਫਟਾਫਟ। ਠੀਕ।
ਇਹ ਹਿਸਾਬ ਲਾ ਲਿਓ।
ਆ ਸਾਥੀਓ, ਮੈਂ ਦੱਸਣਾ ਚਾਹੁੰਦਾ ਕਿ ਲਾਈਟ ਬੰਦ ਕਰਤੀ ਆ। ਲਾਈਟਾਂ ਜਗਾਓ ਬਈ, ਗੱਡੀ ਦੀਆਂ ਗੱਡੀ ਦੀਆਂ ਲਾਈਟ।
ਉਹ ਲਾਈਟ ਜਗਾਓ ਯਾਰ, ਲਾਈਟ ਜਗਾਓ।
ਇਹੋ ਜਿਹਾ ਕੰਮ ਕਰਦੇ ਆ ਤਹਿਸੀਲਦਾਰ ਸਾਹਿਬ ਆਏ, ਮੈਂ ਪਹਿਲਾਂ ਪਤਾ ਸੀ ਮੈਨੂੰ, ਕਿਉਂਕਿ ਮੈਂ ਧਰਨਿਆਂ ਤੋਂ ਹੀ ਐਮਐਲਏ ਬਣਿਆ, ਧਰਨਿਆਂ ਤੋਂ ਹੀ ਇੱਥੇ ਆਇਆ।
ਨਹੀਂ, ਮੈਂ ਤਾਂ ਤੁਹਾਡੇ ਸਾਹਮਣੇ ਇੱਥੇ ਹਨੇਰੇ ਹਨੇਰੇ 'ਚ ਹੀ ਖੜਾ ਤੁਹਾਡੇ ਨਾਲ।
ਇਸ ਕਰਕੇ ਇਹ ਆ ਕਿ ਇੱਕ ਤਹਿਸੀਲਦਾਰ ਸਾਹਿਬ, ਇੱਕ ਹੋਰ ਦੱਸ ਦਿਆਂ ਤੁਹਾਨੂੰ
ਸਰ,
ਇੱਥੋਂ ਦੀ ਜ਼ਿੰਮੇਵਾਰੀ ਜਿਹੜੀ ਆ, ਕਿਉਂਕਿ ਉਹਨਾਂ ਦੀ ਗੁੰਡਾਗਰਦੀ ਜਿਹੜੀ ਆ ਸ਼ਰੇਆਮ ਉਹ ਇੱਥੇ ਫਿਰਦੇ ਆ।
ਸਰ ਮੈਂ ਅਸੀਂ ਪਰਸਨਲੀ ਇੰਸ਼ੋਰ ਕਰਾਂਗੇ ਸਰ।
ਰਾਤ ਨੂੰ ਮੇਰਾ ਕਿਸੇ ਬੰਦੇ ਦਾ ਨੁਕਸਾਨ ਹੋ ਜੇ, ਮੇਰੇ ਕਿਸੇ ਬੰਦੇ ਦੀ ਗੱਡੀਆਂ ਨਹੀਂ ਅੱਗੇ ਆਉਣ ਦਿੰਦੇਗੇ, ਉਹ ਰੋਡ ਤੇ ਖੜੀਆਂ ਨੇ। ਕਿਸੇ ਦੀ ਗੱਡੀ ਚੋਰੀ ਹੋ ਜੇ, ਕਿਸੇ ਦਾ ਕੋਈ ਨੁਕਸਾਨ ਹੋ ਜੇ, ਤਾਂ ਉਹਦਾ ਜ਼ਿੰਮੇਵਾਰ ਡੀਐਸਪੀ ਜੀਰਾ ਤੇ ਐਸਐਚਓ ਜੀਰਾ ਹੋਣਗੇ, ਕਿਉਂਕਿ ਉਹ ਰੋਕਦੇ ਆ ਉੱਥੇ ਗੱਡੀਆਂ ਆਉਣ ਨਹੀਂ ਤੇ ਪਰਚਾ ਐਸਐਸਪੀ ਤੇ ਦਰਜ ਹੋਊਗਾ ਤੇ ਐਸਡੀਐਮ ਜੀਰੇ ਤੇ ਦਰਜ ਹੋਣਾ ਚਾਹੀਦਾ। ਮੈਂ ਹੁਣ ਵੀ ਮਾਨਯੋਗ ਹਾਈ ਕੋਰਟ ਕੋਲ ਸਵੇਰੇ ਫਿਰ ਤੇਰੀ ਤਰੀਕ ਆ। ਇਸ ਕਰਕੇ ਮੈਨੂੰ ਮਾਨਯੋਗ ਹਾਈ ਕੋਰਟ ਤੇ ਭਰੋਸਾ ਹੈ, ਉਹਨਾਂ ਨੇ ਆਰਡਰ ਕੀਤੇ ਆ।
ਮੈਨੂੰ ਪਤਾ ਸਰ ਮੇਰੀ।
ਕੱਲ ਨੂੰ ਸਾਨੂੰ ਪਤਾ ਹੈ ਕਿ ਉੱਥੋਂ ਟੀਮ ਆ ਰਹੀ ਹੈ, ਪਰ ਗੱਲ ਇਹ ਆ ਬਾਈ, ਤੁਸੀਂ ਉਹ ਹਰੇਕ ਬੰਦੇ ਨੂੰ, ਤੁਸੀਂ ਤਾਂ ਹਾਈ ਕੋਰਟ ਦੇ ਆਰਡਰ ਹੀ ਨਹੀਂ ਮੰਨਦੇ ਯਾਰ।
ਨਹੀਂ ਨਹੀਂ ਸਰ, ਅਸੀਂ ਜੋ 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 ਆਰਡਰਸ ਨੇ ਉਹਨਾਂ ਦੀ ਇਨ ਬਿਨ ਪਾਲਣਾ ਹੋਏਗੀ।
ਮੈਨੂੰ ਬਾਈ ਆ ਥ੍ਰੈਟ ਆ, ਤੁਹਾਡਾ ਐਸਐਚਓ ਮਗਰ ਖੜਾ, ਪੁੱਛੋ। ਅਸੀਂ ਪ੍ਰੋਗਰਾਮ ਦਿੰਨੇ ਆ, ਠੀਕ ਹੈ, ਇਹ ਕੋਈ ਪਾਲਣਾ ਪੋਲਣਾ।